ਮੱਛੀ ਪਾਲਕ ਨੇ, ਖਾਸ ਕਰਕੇ ਛੋਟੇ ਮੱਛੀ ਪਾਲਕ, ਜਿਹੜੇ ਆਪਣੇ 1 ਕਿੱਲੇ ਤੋਂ ਲੈ ਕੇ 5 ਕਿੱਲੇ ਤੱਕ ਦੇ ਮੱਛੀ ਪਾਲਕ ਨੇ, ਉਹਨਾਂ ਨੂੰ ਮੱਛੀ ਪਾਲਣ ਦੀ ਹਰ ਸੁਵਿਧਾ ਪ੍ਰਦਾਨ ਕਰਨੀ। ਇਸ ਦੇ ਵਿੱਚ ਸਭ ਤੋਂ ਜਿਹੜੀ ਮੇਨ ਸੁਵਿਧਾ ਦਿੱਤੀ ਜਾਂਦੀ ਹੈ, ਉਹ ਨਵੇਂ ਤਲਾਬ ਤੇ 40 ਤੇ 60% ਦੇ ਹਿਸਾਬ ਨਾਲ ਸਬਸਿਡੀ ਦਿੱਤੀ ਜਾਂਦੀ ਹੈ। ਇਸ ਦੇ ਨਾਲ ਹੀ ਭਾਰਤ ਸਰਕਾਰ ਵੱਲੋਂ ਤਲਾਬ ਬਣਾਉਣ ਤੋਂ ਲੈ ਕੇ ਜਿੰਨਾ ਚਿਰ ਜ਼ਿਮੀਂਦਾਰ ਮੱਛੀ ਵੇਚ ਨਹੀਂ ਲੈਂਦਾ, ਓਨਾ ਚਿਰ ਉਸ ਨੂੰ ਉਸ ਦੀ ਸਹਾਇਤਾ ਕੀਤੀ ਜਾਂਦੀ ਹੈ। ਇਸ ਦੇ ਵਿੱਚ ਹੀ ਜ਼ਿਮੀਂਦਾਰ ਨੂੰ, ਮੱਛੀ ਪਾਲਕ ਨੂੰ, ਮੱਛੀ ਵਿਕਰੇਤਾ ਨੂੰ ਦੋ ਪਹੀਆ ਤੇ ਚਾਰ ਪਹੀਆ ਵਾਹਨ ਦੀ ਵੀ ਜਿਹੜੀ ਸਹੂਲਤ ਦਿੱਤੀ ਜਾਂਦੀ ਹੈ ਤੇ ਨਾਲ ਹੀ ਕੋਲਡ ਸਟੋਰੇਜ ਤੇ ਜਿਹੜੇ ਮੱਛੀ ਵੇਚਣ ਦੇ ਕਿਓਸਕ ਨੇ, ਉਹਨਾਂ ਦੀ ਵੀ ਜਿਹੜੀ ਸੁਵਿਧਾ ਹੈ, ਉਹ ਦਿੱਤੀ ਜਾਂਦੀ ਹੈ। ਵੀ ਮੱਛੀ ਪਾਲਣ ਦੇ ਕਿੱਤੇ ਦੀ ਹਰ ਸਟੇਜ ਨਾਲ ਜੁੜੀ ਹੋਈ ਕੋਈ ਨਾ ਕੋਈ ਸਕੀਮ ਤੇ ਸਬਸਿਡੀ ਇਸ ਪ੍ਰਧਾਨ ਮੰਤਰੀ ਮਤਸਿਆ ਸੰਪਦਾ ਯੋਜਨਾ ਦੇ ਵਿੱਚ ਸ਼ੁਰੂ ਕੀਤੀ ਗਈ ਹੈ ਤੇ ਉਸ ਨੂੰ ਮੁੱਖ ਰੱਖਦੇ ਹੋਏ।